ਸ਼ਾਮ ਦਾ ਵੇਲਾ ਬਾਬਿਓ, ਤੇ ਸਾਢੇ ਅੱਠ ਪੌਣੇ ਨੌ ਹੋਏ ਪਏ ਆ, ਇੱਥੇ ਦਸ ਵਜੇ ਤੱਕ ਨਹੀਂ ਹਨੇਰਾ ਹੁੰਦਾ। ਆਹ ਦੇਖ ਲਓ ਵੀ ਜਮਾਂ ਨਵਾਂ ਹੀ ਬੈੱਡ, ਸੌਰੀ ਸੋਫਾ ਕਿਸੇ ਨੇ ਬਾਹਰ ਕੱਢ ਕੇ ਰੱਖਤਾ ਤੇ ਐਂ ਪਿਆ ਰਹਿੰਦੇ ਇੱਥੇ। ਜਿਹੜੀ ਚ ਵਾਧੂ ਚੀਜ਼ ਹੁੰਦੀ ਆ, ਲੋਕ ਬਾਹਰ ਕੱਢ ਕੇ ਰੱਖ ਦਿੰਦੇ ਆ। ਅੱਜ ਮੌਸਮ ਬਾਈ ਬਾਹਲਾ ਘੈਂਟ ਬਣਿਆ ਪਿਆ, ਬੱਲਾ ਬੱਲਾ ਹੋਈ ਪਈ ਜਮਾਂ। ਵੇਖ ਲਓ ਚਾਰੇ ਪਾਸੇ ਜਮਾਂ ਸੁੰਨਸਾਨ ਤੇ ਅੱਜ ਵੀਕਐਂਡ ਆ। ਵੀਕਐਂਡ ਤੇ ਵੈਸੇ ਤਾਂ ਮੇਰੇ ਹਿਸਾਬ 'ਚ ਸਾਰੇ ਵਿਹਲੇ ਹੀ ਹੋਣੇ ਇੱਥੇ, ਕਿਉਂ ਕੰਮ ਕਾਰ ਤਾਂ ਹੈ ਨਹੀਂ, ਤੇ ਵੀਕਐਂਡ ਤੇ ਤੁਹਾਨੂੰ ਦੱਸ ਦਈਏ ਲੋਕ ਵਿਹਲੇ ਹੁੰਦੇ ਆ। ਕਾਫੀ ਵੀਰ ਪੁੱਛਦੇ ਹੁੰਦੇ ਬਈ ਕੰਮਕਾਰ ਕਿੱਦਾਂ। ਕੰਮਕਾਰ ਬਈ ਅੱਗੇ ਨਾਲੋਂ ਵੀ ਬੇੜਾ ਬਹਿ ਗਿਆ, ਹਜੇ ਕਹਿੰਦੇ ਹੋਰ ਬੇੜਾ ਬਹਿਣਾ ਅੱਗੇ ਜਾ ਕੇ। ਕਾਫੀ ਵੀਰਾਂ ਦੇ ਮੈਸੇਜ ਆਉਂਦੇ ਆ, ਇਨਬਾਕਸ ਆਉਂਦੇ ਆ ਬਈ ਕੋਈ ਕੰਮ ਦਵਾ ਦਿਓ, ਕੰਮ ਦਵਾ ਦਿਓ। ਕੰਮਾਂ ਕਾਰਾਂ ਦੇ ਬਈ ਬਹੁਤ ਬੁਰੇ ਹਾਲ ਆ। ਤੇ ਜਿਹੜੇ ਵੀਰ ਇੱਥੇ ਰਹਿੰਦੇ ਆ ਕੈਨੇਡਾ, ਉਹਨਾਂ ਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ। ਜਿਹੜੇ ਪੰਜਾਬ ਆ ਉਹਨਾਂ ਨੂੰ ਦੱਸਦੇ ਹੁੰਦੇ ਆਪਾਂ। ਤੇ ਇੱਥੇ ਹਰ ਤਿੰਨ ਘਰ ਛੱਡ ਕੇ ਚੌਥਾ ਘਰ ਵਿਕਾਊ ਲੱਗਿਆ ਪਿਆ, ਕਿਉਂਕਿ ਬਈ ਕੰਮਾਂ ਕਾਰਾਂ ਦੇ ਹਾਲਾਤ ਮਾੜੇ ਹੋਏ ਪਏ ਆ। ਤੇ ਹੁਣ ਤਾਂ ਮੌਰਗੇਜਾਂ ਵੀ ਅੜੀਆਂ ਪਈਆਂ ਯਾਰ। ਤੇ ਮੌਸਮ ਸੋਹਣਾ ਬਸ, ਮੌਸਮ ਘੈਂਟ ਆ। ਕੰਮਕਾਰ ਨੂੰ ਪਤਾ ਨਹੀਂ ਬਈ ਕੀ ਬਿਮਾਰੀ ਪੈ ਗਈ। ਕੰਮਕਾਰ ਵੱਲੋਂ ਬਹੁਤ ਮੰਦਾ ਵੱਜਿਆ ਪਿਆ ਲੋਕਾਂ ਦਾ। ਛੇ ਛੇ ਮਹੀਨੇ, ਸਾਲ ਸਾਲ ਦੇ ਵਿਹਲੇ ਬੈਠੇ ਆ ਤੇ ਕਈ ਵੀਰ ਜਿਹੜੇ ਵਾਪਸ ਵੀ ਮੁੜ ਗਏ ਇੱਥੋਂ, ਕਿਉਂਕਿ ਕੰਮ ਹੈ ਹੀ ਨਹੀਂ। ਫਿਰ ਅਗਲਾ ਕਹਿ ਜਾਂਦਾ ਜ਼ਰੂਰੀ ਖਰਚਾ ਖਾਈ ਜਾਣਾ ਤੇ ਚੱਲੀਏ ਪਿੰਡਾਂ ਨੂੰ। ਤਾਂ ਕਰਕੇ ਬਈ ਜੀ ਫਿਰ ਵਾਪਸ ਮੁੜਨਾ ਪੈਂਦਾ। ਤੇ ਮੌਸਮ ਵੀਰ ਪੁੱਛਦੇ ਹੁੰਦੇ ਆ ਬਈ ਮੌਸਮ ਦਾ ਕਿਵੇਂ ਆ। ਮੌਸਮ ਬਈ ਬਹੁਤ ਸੋਹਣਾ ਇਸ ਟਾਈਮ ਸਿਰਾ। ਤੇ ਕੰਮ ਕਾਰ ਦੱਸ ਦਈਏ, ਕੰਮ ਕਾਰ ਦੇ ਬਈ ਬਹੁਤ ਹਾਲਾਤ ਮਾੜੇ ਆ। ਬਸ ਉਬਰ ਲੋਕਾਂ ਦਾ ਟਾਈਮ ਪਾਸ ਜਿਹਾ ਕਰੀ ਜਾਂਦੀ ਆ। ਉਬਰ ਐਕਸ ਹੋ ਗਈ, ਈਟ ਹੋ ਗਈ। ਤੇ ਐਤਕੀ ਤਾਂ ਗਰਮੀ ਗੁਰਮੀ 'ਚ ਵੀ ਮਤਲਬ ਕੰਮਾਂ ਦਾ ਬੁਰਾ ਹਾਲ ਹੀ ਆ। ਚਲ ਅੱਗੇ ਤਾਂ ਮਾੜੇ ਮੋਟੇ ਖੁੱਲ੍ਹ ਜਾਂਦੇ ਸੀ।
ਹਾਲਾਤ ਮਾੜੇ ਹੀ ਆ। ਬਾਕੀ ਦੇਖੋ ਜੇ ਕਿਸੇ ਪਾਸੇ ਠੰਡੀ ਹਵਾ ਆ ਜੇ, ਬਾਬਾ ਸ਼ਾਇਦ ਕਰ ਦੇਵੇ ਮਿਹਰ।